ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਮਜ਼ਦੂਰਾਂ ਦੀ ਜਥੇਬੰਦੀ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚਾ ਨੇ ਰਲ ਕੇ ਉਹਨਾਂ ਨੂੰ ਰਾਇ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਸੰਵਿਧਾਨ ਦੇ ਨਿਰਮਾਤਾ ਨੇ ਵੱਡੀਆਂ ਉਹਨਾਂ ਨੇ ਸਮਾਜਿਕ ਸੁਧਾਰ ਦੇ ਰੂਪ ਦੇ ਵਿੱਚ ਜਾਂ ਵਿੱਦਿਆ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਆਪਣੀ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ, ਸਾਰੀ ਜ਼ਿੰਦਗੀ ਉਹਨਾਂ ਨੇ ਗਰੀਬ ਲੋਕਾਂ ਲਈ, ਮਜ਼ਦੂਰ ਲੋਕਾਂ ਲਈ, ਦਲਿਤ ਲੋਕਾਂ ਲਈ ਕੁਰਬਾਨ ਕੀਤੀ ਹੈ, ਕਿ ਕਿਉਂ ਨਾ ਆਪਾਂ ਉਹਨਾਂ ਨੂੰ ਸਮਰਪਿਤ ਇਹ ਜਿਹੜਾ ਸਨਮਾਨ ਸਮਾਰੋਹ ਕਰਵਾਈਏ। ਉਸ ਦੇ ਵਿੱਚ ਫਿਰ ਅਸੀਂ ਜਦੋਂ ਚੌਦਾਂ ਤਰੀਕ ਵਾਲਾ ਦਿਨ ਉਹਨਾਂ ਦਾ ਜਿਹੜਾ ਹੁੰਦਾ ਹੈਗਾ ਚੌਦਾਂ ਅਪ੍ਰੈਲ ਦਾ, ਆਪਾਂ ਸਾਰੇ ਹੀ ਜਾਣਦੇ, ਆਪਾਂ ਸਾਰੇ ਹੀ ਉਹ ਮਨਾਉਂਦੇ ਆ ਵੀ ਚੌਦਾਂ ਅਪ੍ਰੈਲ ਨੂੰ ਆਪਾਂ ਰੱਖ ਲਈਏ। ਉਹਦੇ ਦੋ ਕਾਰਨ ਸੀ, ਇੱਕ ਤਾਂ ਬੱਚਿਆਂ ਨੂੰ ਚੌਦਾਂ ਅਪ੍ਰੈਲ ਦੀ ਛੁੱਟੀ ਹੁੰਦੀ ਆ, ਹੋਰ ਬਹੁਤ ਕੰਮ ਹੁੰਦੇ ਆ। ਇੱਕ ਥਾਂ ਥਾਂ ਦੇ ਉੱਤੇ ਬਹੁਤ ਜਗ੍ਹਾ ਦੇ ਉੱਤੇ ਚੌਦਾਂ ਤਰੀਕ ਨੂੰ ਜਿਹੜਾ ਜਨਮ ਦਿਨ ਆ ਉਹ ਮਤਲਬ ਮਨਾਇਆ ਜਾਂਦਾ ਹੁੰਦਾ। ਫਿਰ ਇਹ ਸੋਚ ਕੇ ਵੀ ਆਪਾਂ ਸੋਲਾਂ ਤਰੀਕ ਨੂੰ ਉਹਦੇ ਦਿਨ ਦੇ ਉਹਨੂੰ ਸਮਰਪਿਤ ਰੂਪ ਦੇ ਵਿੱਚ ਜਿਹੜਾ ਹੈਗਾ ਆਪਾਂ ਬੱਚਿਆਂ ਨੂੰ ਸਨਮਾਨਿਤ ਕਰਾਂਗੇ। ਸੋ ਅੱਜ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ। ਅਸੀਂ ਸੋਚਦੇ ਹਾਂ ਕਿ ਸੱਚਮੁੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਨੇ ਸੰਵਿਧਾਨ ਦੇ ਰੂਪ ਦੇ ਵਿੱਚ ਵੀ ਤੇ ਆਪਣੀਆਂ ਲਿਖਤਾਂ ਦੇ ਰੂਪ ਦੇ ਵਿੱਚ ਵੀ ਉਹਨਾਂ ਲੋਕਾਂ ਨੂੰ, ਉਹਨਾਂ ਦਲਿਤ ਲੋਕਾਂ ਨੂੰ ਉੱਚਾ ਚੁੱਕਣ ਲਈ ਆਪਣੀ ਆਵਾਜ਼ ਬਲਕਾ ਬੁਲੰਦ ਕੀਤੀ, ਤੇ ਉਹਨਾਂ ਸਮਿਆਂ ਦੇ ਵਿੱਚ ਹੀ ਉਹਨਾਂ ਦੇ ਦਿਨ ਦੇ ਉੱਤੇ ਹੀ ਸਾਡੇ ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰੀਏ। ਆਪਾਂ ਵੇਖਦੇ ਵੀ ਹਾਂ ਕਿ ਸਾਡੀਆਂ ਬੱਚੀਆਂ ਹੋਣ ਚਾਹੇ ਬੱਚੇ ਹੋਣ, ਜਦੋਂ ਉਹ ਪਹਿਲੀ ਦੂਜੀ ਦੇ ਵਿੱਚੋਂ ਅੱਗੇ ਤੁਰਦੇ ਨੇ, ਜਾਂਦੇ ਨੇ, ਤਾਂ ਉਹਨੂੰ ਐਪਰੀਸ਼ੀਏਟ ਕਰਨ ਵਾਲਾ, ਉਹਨਾਂ ਨੂੰ ਸ਼ਾਬਾਸ਼ ਦੇਣ ਵਾਲੇ ਬਹੁਤ ਘੱਟ ਲੋਕ ਹੁੰਦੇ ਨੇ। ਸੋ ਅਸੀਂ ਇਸੇ ਉਪਰਾਲੇ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸੋ ਮੈਂ ਬਹੁਤਾ ਟਾਈਮ ਨਾ ਲੈਂਦਾ ਹੋਇਆ, ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸਾਡੇ ਹੈਡਮਾਸਟਰ ਰਣਜੀਤ ਸਿੰਘ ਜੀ ਬੈਠੇ ਨੇ, ਬਾਈ ਸੁਖਪਾਲ ਸਿੰਘ ਵੀ ਬੈਠੇ ਨੇ, ਮਾਸਟਰ ਬਲਦੇਵ ਸਿੰਘ ਜੀ ਪਹੁੰਚੇ ਹੋਏ ਨੇ, ਮਾਸਟਰ ਸੋਮਦੀਪ ਜੀ ਨੇ, ਹੈਡ ਟੀਚਰ ਜਿਹੜੇ ਹੈਗੇ ਨੇ ਹਰਜਿੰਦਰ ਸਿੰਘ ਜੀ, ਕਮਲਜੀਤ ਸਿੰਘ ਹੁਣੀ ਬੈਠੇ ਨੇ, ਬਾਈ ਰੇਸ਼ਮ ਸਿੰਘ ਜਿਹੜੇ ਰਿਟਾਇਰਡ ਕੈਪਟਨ ਨੇ ਉਹ ਵੀ ਬੈਠੇ ਨੇ। ਹੋਰ ਵੀ ਤੁਸੀਂ ਸਾਰੇ ਸਾਥੀ ਹੋ, ਸਾਡੇ ਵਿੱਚ ਬੀਬੀ ਮਨਜੀਤ ਕੌਰ ਜੋ ਬਲਾਕ ਸੰਮਤੀ ਮੈਂਬਰ ਨੇ ਉਹ ਵੀ ਬਿਰਾਜਮਾਨ ਨੇ, ਤੇ ਤੁਸੀਂ ਸਾਰੇ ਹੀ ਸਾਡੇ ਸਤਿਕਾਰਯੋਗ ਹੋ। ਸੋ ਆਓ ਆਪਾਂ ਟਾਈਮ ਬਹੁਤਾ ਨਾ ਲੈਂਦੇ ਹੋਏ
ਸੰਬੰਧ ਦੇ ਵਿੱਚ ਇਕੱਤਰ ਹੋਏ ਹਾਂ।
ਸਰਦਾਰ ਜਗਰਾਜ ਸਿੰਘ ਜੀ ਨੇ ਪਰਸੋਂ ਗੱਲਬਾਤ ਕਰੀ ਸੀ, ਕਹਿੰਦੇ ਸੀ ਆਪਾਂ ਇੱਕ ਪ੍ਰੋਗਰਾਮ ਇੱਥੇ ਸ੍ਰੀ ਰਵਿਦਾਸ ਭਗਤ ਜੀ ਦਾ ਗੁਰਦੁਆਰਾ ਸਾਹਿਬ ਵਿਖੇ ਕਰਨਾਗਾ ਤੇ ਆਪਾਂ ਬੱਚਿਆਂ ਦੀ ਵੀ ਆਪਣੇ ਇਸ ਤਰ੍ਹਾਂ ਦੇ ਜਿਹੜੇ ਸੱਜਣ ਨੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਹੋਇਆਂ ਨੂੰ ਉੱਪਰ ਚੱਕਣ ਦੇ ਲਈ, ਉਹਨਾਂ ਦਾ ਮਾਣ ਸਨਮਾਨ ਕਰਨ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਕਰ ਰਹੇ ਨੇ। ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਇਹਨਾਂ ਦਾ, ਕਮੇਟੀ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਐਡੇ ਛੋਟੇ ਨਿਮਾਣੇ ਜੇ ਛੋਟੇ ਛੋਟੇ ਬੱਚਿਆਂ ਦੇ ਹੌਸਲਾ ਅਫਜ਼ਾਈ ਕਰਨ ਦੇ ਲਈ ਇੱਥੇ ਵੱਡਾ ਉਪਰਾਲਾ ਕੀਤਾ ਗਾ। ਉਸ ਤੋਂ ਬਾਅਦ ਸਰਦਾਰ ਹੈਡਮਾਸਟਰ ਰਣਜੀਤ ਸਿੰਘ ਜੀ ਦੱਸ ਗਏ ਨੇ, ਕਿਉਂਕਿ ਹਾਥੀ ਦੀ ਪੈੜ ਦੇ ਵਿੱਚ ਕਹਿੰਦੇ ਸਾਰਾ ਕੁਝ ਹੀ ਆ ਜਾਂਦਾ। ਸਰ ਦੱਸ ਕੇ ਗਏ ਨੇ ਸਾਰਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਬਾਰੇ ਤੇ ਸਾਰੇ ਪਰਿਵਾਰ ਸੰਬੰਧਿਤ ਕਿਸ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਜੀਵਨ ਆ ਉਹ ਸਾਡੇ ਇੱਥੇ ਵਿਚਰਿਆ। ਮੈਂ ਤਾਂ ਇੱਕੋ ਹੀ ਗੱਲ ਦੱਸਣੀ ਚਾਹੁੰਦਾ ਵੀ ਇੱਕ ਡਾਕਟਰ ਸਾਹਿਬਾਨ ਜੋ ਸਾਡੇ ਇੱਕ ਮਜ਼ਦੂਰ ਵਰਗ ਦੇ ਵਿੱਚੋਂ ਪੈਦਾ ਹੋਏ ਸੀਗੇ ਤੇ ਜਿਨ੍ਹਾਂ ਨੇ ਸਾਡੇ ਰਹਿੰਦੀ ਦੁਨੀਆ ਤੱਕ, ਜੋ ਜਿੰਨਾ ਚਿਰ ਸਾਡੀ ਦੁਨੀਆ ਰਹੂਗੀ, ਉਸ ਦੇ ਵਿੱਚ ਇੱਕ ਖਰੜਾ ਇੱਕ ਤਿਆਰ ਕੀਤਾ ਗਾ, ਜਿਹਨੂੰ ਅਸੀਂ ਲਿਖਤੀ ਰੂਪ ਦੇ ਕੇ ਗਏ ਆ, ਕਿਉਂਕਿ ਜੋ ਜ਼ੁਬਾਨੀ ਗੱਲਾਂ ਹੁੰਦੀਆਂ ਨੇ ਉਹ ਸਾਡੀਆਂ ਭੁੱਲ ਜਾਂਦੀਆਂ ਨੇ, ਕਿਤੇ ਨਾ ਕਿਤੇ ਕੁਝ ਟਾਈਮ ਬਾਅਦ ਰਹਿ ਜਾਂਦੀਆਂ ਨੇ। ਪਰ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡਾ ਲਿਖ ਕੇ ਗਏ ਨੇ, ਜੋ ਸਾਡਾ ਸੰਵਿਧਾਨ ਇਹਨਾਂ ਨੇ ਤਿਆਰ ਕੀਤਾ, ਉਸ ਵਿੱਚ ਜੋ ਜੋ ਕੁਝ ਲਿਖਿਆਗਾ ਲੋਕਾਂ ਲਈ ਉਹ ਬਹੁਤ ਵਧੀਆ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਸਾਡੇ ਸੰਵਿਧਾਨ ਪ੍ਰਤੀ ਬਹੁਤ ਸਾਰੀਆਂ ਜਿਹੜੀਆਂ ਅਦਲ ਬਦਲ ਕੀਤੀਆਂ ਜਾ ਰਹੀਆਂ, ਕਿਉਂਕਿ ਉਹ ਉਹਨਾਂ ਲੋਕਾਂ ਲਈ, ਵੱਡੇ ਲੋਕਾਂ ਲਈ, ਜੋ ਵੱਡੇ ਘਰਾਣਿਆਂ ਦੇ ਲੋਕ ਨੇ, ਉਹਨਾਂ ਲਈ ਜੋ ਕਾਨੂੰਨ ਬਣਾਏ ਜਾਂਦੇ ਆ। ਪਰ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਡੇ ਉਹਨਾਂ ਮਜ਼ਦੂਰ, ਉਹਨਾਂ ਗਰੀਬ ਪਰਿਵਾਰਾਂ ਲਈ ਜੋ ਕੁਝ ਲਿਖ ਕੇ ਗਏ ਨੇ ਉਹ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜੋ ਅਸੀਂ ਇਹਨਾਂ ਨੂੰ ਸਾਰੀ ਜ਼ਿੰਦਗੀ ਮਤਲਬ ਭੁੱਲ ਨਹੀਂ ਸਕਦੇ, ਯਾਦ ਰੱਖਦੇ ਰਹਾਂਗੇ। ਇੰਨੇ ਹੀ ਸ਼ਬਦਾਂ ਨਾਲ ਮੈਂ ਇੱਥੋਂ ਦੀ ਕਮੇਟੀ, ਜੋ ਰਵਿਦਾਸ ਭਗਤ ਸਾਹਿਬ ਨਾਲ ਸੰਬੰਧਿਤ ਕਮੇਟੀ ਮੈਂਬਰ ਤੇ ਹੋਰ ਸਾਡੇ ਮਿੱਤਰ ਪਿਆਰੇ ਨੇ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਵਧੀਆ ਬਣਾਇਆਗਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੁੰਦੀ ਇੱਕ ਜਾਂ ਜਿਹਨੂੰ ਆਪਾਂ ਇੱਕ ਰੇਸ ਵਾਲੇ ਹਿਸਾਬ 'ਚ ਲੈਂਦੇ ਹੈਗੇ, ਉਹਦੇ ਵਿੱਚੋਂ ਵਿਅਕਤੀਗਤ ਤੌਰ ਦੇ ਉੱਤੇ ਪਹਿਲੇ ਸਥਾਨ ਤੇ ਆਏ ਨੇ। ਸੋ ਬੇਟੀ ਸਾਡੇ ਦਰਮਿਆਨ ਸਾਨੂੰ ਰਾਤ ਹੀ।
ਇੱਕ ਬਾਈ ਦਾ ਕਿਸੇ ਦਾ ਸੁਨੇਹਾ ਆਇਆ ਕਿ ਸਾਡੇ ਆਪਣੇ ਪਿੰਡ ਦੇ ਵਿੱਚ ਇਸ ਕਿਸਮ ਦੇ ਬੱਚੇ ਹੈਗੇ ਆ ਜਿਨ੍ਹਾਂ ਨੇ ਪੰਜਾਬ ਲੈਵਲ ਤੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਸੋ ਅਸੀਂ ਪਰਿਵਾਰ ਨਾਲ ਰਾਬਤਾ ਕਾਇਮ ਕੀਤਾ, ਸਾਡੀ ਬੇਟੀ ਉਹ ਸਾਡੇ ਦਰਮਿਆਨ ਆ, ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ। ਸੋ ਬੇਟੀ ਪ੍ਰਭਜੋਤ ਕੌਰ ਨੂੰ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਹੁਣ ਮਾਸਟਰ ਬਲਦੇਵ ਸਿੰਘ।
ਠੀਕ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ, ਅ, ਗੁਰੂ ਰਦਾ- ਰਵਿਦਾਸ ਕਮੇਟੀ ਤੇ ਮਜ਼ਦੂਰ ਮੁਕਤੀ ਜਿਹੜਾ ਮੋਰਚਾ ਹੈਗਾ ਗਾ, ਉਹਦੇ ਵੱਲੋਂ ਕਰਾਇਆ ਜਾ ਰਿਹਾ ਤੇ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਨੂੰ ਜਿਹੜਾ ਸੰਬੰਧਿਤ ਹੈਗਾ ਗਾ, ਬਹੁਤ ਸ਼ਲਾਘਾ ਦਾ ਜਿਹੜਾ ਕੰਮ ਆ, ਇਹ ਕਮੇਟੀ ਜਾਂ ਜਿੰਨੇ ਪਤਵੰਤੇ ਇਹਦੇ ਵਿੱਚ ਸ਼ਾਮਲ ਆ, ਇਹਨਾਂ ਨੇ ਕੀਤਾ। ਤੇ ਬਾਬਾ ਸਾਹਿਬ ਨੇ ਜਿਹੜਾ ਮਜ਼ਦੂਰ ਵਰਗ ਆ, ਦੱਬੇ ਕੁਚਲੇ ਲੋਕਾਂ ਲਈ ਲਈ ਸਾਨੂੰ ਸੰਵਿਧਾਨ ਦੋ ਸਾਲ ਗਿਆਰਾਂ ਮਹੀਨੇ ਤੇ ਚੌਦਾਂ ਦਿਨ ਦੇ ਵਿੱਚ ਬਣਾ ਕੇ ਸਾਨੂੰ ਸੰਵਿਧਾਨ ਦਿੱਤਾ ਗਾ। ਅਸੀਂ ਰਿਣੀ ਆ, ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਤੇ ਫਿਰ ਜਿਹੜੇ ਸਾਡੇ ਬੱਚੇ ਆ ਹੁਣ, ਜਿਨ੍ਹਾਂ ਨੂੰ ਸਨਮਾਨ ਕਮੇਟੀ ਵੱਲੋਂ ਦਿੱਤਾ ਜਾ ਰਿਹਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵਿਸ਼ਵਾਸ ਦਿਵਾਉਂਦੇ ਆ ਬੱਚਿਆਂ ਤਰਫੋਂ ਵੀ ਅਸੀਂ ਹੋਰ ਮਿਹਨਤ ਕਰਾਂਗੇ, ਹੋਰ ਜਿਹੜੀ ਹੈਗੀ ਆ ਤਰੱਕੀ ਕਰਾਂਗੇ, ਤਾਂ ਕਿ ਜਿਹੜੀ ਪਿੰਡ ਦੇ ਵਿੱਚ ਇਹ ਕਲੱਬ ਦੀ ਜਿਹੜੀ ਬਿਰਤ ਪਾਈ ਆ ਜਾਂ ਹੋਰ ਅੱਗੇ ਨੂੰ ਜਿਹੜੀਆਂ ਵਧੀਆ ਕੰਮ ਇਹ ਕਲੱਬ ਨੇ ਜਾਂ ਹੋਰ ਸੰਸਥਾਵਾਂ ਨੇ ਕਰਨਾਗਾ, ਅਸੀਂ ਮਿਹਨਤ ਕਰਾਂਗੇ ਹੋਰ ਤੇ ਅੱਗੇ ਤਰੱਕੀ ਕਰਾਂਗੇ। ਇਹ ਅਸੀਂ ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ। ਬੱਚੀ ਜਿਹੜੀ ਇਹਦੇ ਹਰਡਲ ਦੇ ਵਿੱਚ ਬੱਚੀ ਨੇ ਪੋਜੀਸ਼ਨ ਲਈ ਆ, ਪ੍ਰਭਜੋਤ ਕੌਰ ਨੇ, ਇਹਨੂੰ ਵਧਾਈ। ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ, ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟੱਲੇਵਾਲ ਦੇ ਦੋ ਬੱਚੇ ਅੰਡਰ ਸਤਾਰਾਂ ਦੇ ਵਿੱਚ ਨੈਸ਼ਨਲ ਸਟਾਈਲ ਕਬੱਡੀ ਪੰਜਾਬ ਖੇਡ ਕੇ ਆਏ ਆ ਤੇ ਉਹ ਵੀ ਜਾਣੀ ਕਿ ਸਰ- ਸਰਕਾਰੀ ਸਕੂਲ ਵੱਲੋਂ ਵੀ ਪ੍ਰਾਪਤੀਆਂ ਹੈਗੀਆਂ। ਤੋਂ ਰਾਬਤਾ ਨਹੀਂ ਹੋ ਪਾਇਆ ਕਮੇਟੀ ਨਾਲ, ਅਹ ਇਹੀ ਸੀਗਾ ਵੀ ਚਲੋ ਪੋਜੀਸ਼ਨ ਵਾਲਿਆਂ ਨੂੰ ਦੇਣਾ ਹੈਗਾ ਗਾ ਜਿਹੜਾ ਇਨਾਮ, ਜੇ ਪਹਿਲਾਂ ਰਾਬਤਾ ਹੋ ਜਾਂਦਾ ਤਾਂ ਉਹ ਵੀ ਬੱਚਿਆਂ ਨੂੰ ਆਪਾਂ ਸੱਦ ਲੈਂਦੇ। ਉਹ ਜਿਹੜੇ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਪੰਜਾਬ ਲੈਵਲ ਸਟੇਟ ਪੱਧਰੀ ਅਹ, ਸਕੂਲ ਵੱਲੋਂ ਖੇਡ ਕੇ ਆਇਆ। ਸੋ ਮੈਂ ਅਖੀਰ ਦੇ ਵਿੱਚ ਸ- ਅਹ school principal Shri Anil Modi school incharge ਵੱਲੋਂ ਜਿਹੜੀ ਕਮੇਟੀ ਆ ਜਾਂ ਜੋ ਵੀ ਜਿਹੜੇ ਪ੍ਰਬੰਧਕ ਇਹਦੇ ਵਿੱਚ ਸਹਿਯੋਗੀ ਹੈਗੇ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।